ਖਡੂਰ ਸਾਹਿਬ ਤੋਂ ਸੰਸਦ ਅੰਮ੍ਰਿਤਪਾਲ ਸਿੰਘ ਦੇ ਚਾਚੇ ਦੇ ਘਰ ਰੇਡ ਹੋਈ ਹੈ, ਪ੍ਰਗਟ ਸਿੰਘ ਦੇ ਘਰ ਰੇਡ ਹੋਈ ਹੈ। ਤੜਕਸਾਰ 5 ਵਜੇ ਐਨਆਈਏ ਦੀ ਟੀਮ ਉਹਨਾਂ ਦੇ ਚਾਚੇ ਦੇ ਘਰ ਪੁੱਜਦੀ ਹੈ ਤੇ ਰੇਡ ਕੀਤੀ ਜਾਂਦੀ ਹੈ। ਤਾਂ ਰਿਸ਼ਤੇਦਾਰਾਂ ਦੇ ਮੁਤਾਬਿਕ ਬੈੱਡਰੂਮ ਅਤੇ ਰਸੋਈ ਤੱਕ ਵੀ ਫਰੋੜਾ ਫਰਾਲੀ ਕੀਤੀ ਗਈ ਹੈ ਐਨਆਈਏ ਦੀ ਟੀਮ ਦੇ ਵੱਲੋਂ। ਤਾਂ ਤੜਕਸਾਰ ਤਸਵੀਰ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਪ੍ਰਗਟ ਸਿੰਘ ਜਿਹੜੇ ਕਿ ਰਿਸ਼ਤੇਦਾਰੀ ਦੇ ਵਿੱਚ ਅੰਮ੍ਰਿਤਪਾਲ ਸਾਂਸਦ ਜਿਹੜੇ ਕਿ ਖਡੂਰ ਸਾਹਿਬ ਤੋਂ ਹੈਗੇ ਨੇ, ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਚਾਚਾ ਲੱਗਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਘਰ ਜਿਹੜੀ ਹੈ ਤੜਕਸਾਰ ਐਨਆਈਏ ਦੀ ਟੀਮ ਪੁੱਜਦੀ ਹੈ ਤੇ ਜਿਹੜੀ ਹੈ ਛਾਣਬੀਣ ਕੀਤੀ ਜਾਂਦੀ ਹੈ। ਤਾਂ ਉਧਰ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਉਹ ਵੀ ਮੀਡੀਆ ਦੇ ਸਾਹਮਣੇ ਆਏ ਨੇ। ਉਹਨਾਂ ਨੇ ਖੁੱਲ੍ਹ ਕੇ ਦੱਸਿਆ ਕਿ ਛਾਣਬੀਣ ਕੀ ਕੀ ਕੀਤੀ ਗਈ ਤੇ ਕੀ ਕੁਝ ਲੈ ਕੇ ਗਏ ਨੇ। ਉਹਨਾਂ ਨੇ ਹਾਰਡ ਡਿਸਕ ਦੀ ਗੱਲ ਕੀਤੀ ਹੈ, ਕਈ ਪੈਨ ਡਰਾਈਵ ਦੀ ਵੀ ਗੱਲ ਕੀਤੀ ਹੈ, ਜੋ ਕੁਝ ਜਿਹੜੇ ਨੇ ਐਨਆਈਏ ਦੀ ਟੀਮ ਜਿਹੜੀ ਹੈ ਉਹ ਲੈ ਕੇ ਗਈ ਹੈ। ਤੇ ਨਾਲ ਹੀ ਅੰਮ੍ਰਿਤਪਾਲ ਦੇ ਪਿਤਾ ਨੇ ਜ਼ਿਕਰ ਕੀਤਾ ਹੈ ਕਿ ਉਹਨਾਂ ਦੇ ਜਵਾਈ ਦੇ ਘਰ ਵੀ ਜਿਹੜੀ ਹੈ ਉਹ ਟੀਮ ਦੇ ਵੱਲੋਂ, ਐਨਆਈਏ ਦੀ ਟੀਮ ਦੇ ਵੱਲੋਂ ਰੇਡ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਪ੍ਰਗਟ ਸਿੰਘ ਦੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਕਿ ਪਿੰਡ ਜਲੂਪੁਰ ਦੇ ਰਹਿਣ ਵਾਲੇ ਨੇ। ਅੰਮ੍ਰਿਤਪਾਲ ਜਿਹੜੇ ਕਿ ਸਾਂਸਦ ਹੈਗੇ ਨੇ, ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਚਾਚਾ ਲੱਗਦੇ ਨੇ, ਜਿਨ੍ਹਾਂ ਦੇ ਘਰ ਅੱਜ ਰੇਡ ਹੋਈ ਹੈ। ਐਨਆਈਏ ਦੀ ਟੀਮ ਤੜਕਸਾਰ ਪੁੱਜਦੀ ਹੈ ਤੇ ਪੂਰਾ ਘਰ ਦਾ ਚੱਪਾ ਚੱਪਾ ਛਾਣ ਮਾਰਿਆ, ਇੱਥੋਂ ਤੱਕ ਕਿ ਰਸੋਈ ਦੀ ਵੀ ਫਰੋੜਾ ਫਰਾਲੀ ਜਿਹੜੀ ਹੈ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਹ ਸਾਂਸਦ ਅੰਮ੍ਰਿਤਪਾਲ ਦੇ ਚਾਚੇ ਪ੍ਰਗਟ ਸਿੰਘ ਦਾ ਘਰ ਹੈ ਜਿੱਥੇ ਅੱਜ ਰੇਡ ਕੀਤੀ ਗਈ ਹੈ ਐਨਆਈਏ ਦੀ ਟੀਮ ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੀਆਂ ਕਈ ਥਾਵਾਂ ਤੇ ਐਨਆਈਏ ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਰੇਡ ਕੀਤੀ ਗਈ ਹੈ ਕਈ ਥਾਵਾਂ ਤੇ। ਅੰਮ੍ਰਿਤਸਰ ਦੀ ਗੱਲ ਕਰ ਲਈ, ਤਰਨਤਾਰਨ ਦੀ ਗੱਲ ਕਰ ਲਈ, ਤਾਂ ਇਹਨਾਂ ਕਈ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਐਨਆਈਏ ਦੀ ਟੀਮ ਦੇ ਵੱਲੋਂ ਰੇਡ ਕੀਤੀ ਗਈ ਹੈ, ਛਾਪੇਮਾਰੀ ਕੀਤੀ ਗਈ ਹੈ, ਕਈ ਘਰਾਂ ਦਾ ਚੱਪਾ ਚੱਪਾ ਛਾਣ ਮਾਰਿਆ। ਇਸੇ ਤਹਿਤ ਜਿਹੜੀ ਹੈ ਪ੍ਰਗਟ ਸਿੰਘ ਅੰਮ੍ਰਿਤਪਾਲ ਦੇ ਚਾਚੇ, ਉਹਨਾਂ ਦੇ ਘਰ ਵੀ ਰੇਡ ਹੋਈ ਹੈ ਤਾਂ ਛਾਪੇਮਾਰੀ ਕੀਤੀ ਗਈ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਪਰ ਉਹਨਾਂ ਦੇ ਪਿਤਾ ਦਾ ਕੀ ਕਹਿਣਾ ਅੰਮ੍ਰਿਤਪਾਲ ਦੇ ਦਾ, ਤੁਹਾਨੂੰ ਸੁਣਾ ਦਿੰਦੇ।
ਤੇ ਅੰਮ੍ਰਿਤਸਰ ਉੱਥੇ ਰਈਆ ਰਹਿੰਦੇ। ਉੱਥੋਂ ਉਹਨਾਂ ਦੇ ਭਰਜਾਈ ਪ੍ਰਗਟ ਸਿੰਘ ਉਹਨਾਂ ਦੀ ਨੂੰ ਕਹਿੰਦੇ ਸੀ ਤੁਸੀਂ ਨਾਲ ਚਲੋ। ਫਿਰ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਜਿਹੜੇ, ਉਹ ਕਹਿੰਦੇ ਵੀ ਮੈਂ ਚੱਲਦਾ ਤੁਹਾਡੇ ਨਾਲ। ਉਹ ਇੱਥੇ ਆ ਕੇ ਪ੍ਰਗਟ ਸਿੰਘ ਤੇ ਹਾਜ਼ਰ ਨਹੀਂ ਸੀ ਤੇ ਉਹ ਤੇ ਕਿਤੇ ਗਏ ਹੋਏ ਸੀ। ਤੇ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ 'ਚ ਉਹ ਆਏ, ਪੂਰੀ ਘਰ ਦੀ ਤਲਾਸੀ ਤਲੂਸੀ ਲਈ ਤੇ ਕੁਛ ਮੇਰੇ ਖਿਆਲ ਮੋਬਾਇਲ ਇੱਕ ਤੇ ਕੁਛ ਹਾਰਡ ਡਿਸਕ ਜਿਹੜੀ ਉਹਦੀ ਵੀਡੀਓ ਕੈਮਰੇ ਦੀਆਂ ਕੁਛ ਇਹ ਚੀਜ਼ਾਂ ਜਿਹੜੀਆਂ ਇੱਕ ਦੋ USB, ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ। ਹੁਣ ਪਤਾ ਨਹੀਂ ਉਹ ਚੱਲ ਰਹੀ ਅੰਦਰ ਗੱਲਬਾਤ। ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਸਾਡਾ ਜਵਾਈ ਆ, ਉਹਨਾਂ ਦੇ ਘਰ ਵੀ ਹੋਈ।
ਕੀ ਨਾਮ ਹੈਗਾ ਜੀ ਉਹਨਾਂ ਦਾ?
ਉਹ ਨਾਮ ਅਮਰਜੋਤ ਸਿੰਘ ਬਤਾਲਾ, ਉਹ ਤੇ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇਆ ਧਮਕਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ।
ਠੀਕ ਹੈ। ਭੈਣ ਜੀ, ਹੁਣ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭੈਣ ਨੇ, ਉਹ ਵੀ ਬਾਹਰ ਨੇ ਵਿਦੇਸ਼?
ਹਾਂਜੀ ਹਾਂਜੀ, ਬਾਹਰ ਹੈ ਉਹ ਵੀ।
ਠੀਕ ਹੈ, ਤੇ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਟਾਲੇ ਰੇਡ ਚੱਲ ਰਹੀ?
ਬਟਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪ੍ਰਾਹੁਣੇ ਦਾ ਭਰਾ ਜਿਹੜਾ ਵਾ ਉਹ ਦੁਬਈ ਰਹਿੰਦੇ ਆ ਤੇ ਉਹਨਾਂ ਦੀ ਭਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ, ਦੋ ਹੀ ਜਣੇ ਘਰ 'ਚ ਆ ਜਾਂ ਬੱਚੇ ਆ ਛੋਟੇ।
ਠੀਕ ਹੈ, ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਹੈ ਜਿਹੜੀ ਇਹ ਵਾਲੀ?
ਨਹੀਂ, ਉਹਦੇ 'ਚ ਵੀ ਸਾਨੂੰ ਬਾਅਦ 'ਚ ਹੀ ਪਤਾ ਲੱਗਾ ਕਿ ਉਸ ਕੇ ਵੇਲੇ ਹੀ ਲਗਭਗ ਮੇਰੇ ਖਿਆਲ ਸੇਮ ਟਾਈਮ ਹੀ ਹੋਊਗਾ।
ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ ਐਨਆਈਏ ਵੱਲੋਂ ਕੋਈ ਸਪਸ਼ਟੀਕਰਨ ਦਿੱਤਾ ਗਿਆ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਬਰਾਮਦ ਜਿਹੜੀਆਂ, ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ?
ਨਹੀਂ, ਬਸ ਇਹ ਹੀ ਸਾਡੇ ਸਾਹਮਣੇ ਤੋਂ ਉਦੋਂ ਹੀ ਇੱਕ ਜੋ ਦੋ, ਇੱਕ USB ਹੈ ਤੇ ਬਾਕੀ ਮੋਬਾਈਲ ਹੈ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਰਿਕਾਰਡਿੰਗ ਵਾਲਾ ਜਿਹੜੀ ਉਹਨਾਂ ਦੇ ਘਰ ਘਰੇਲੂ ਕੈਮਰੇ ਆ।
ਠੀਕ ਹੈ, ਹੁਣ 1 ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ, ਕੋਈ ਪੁੱਛ ਪੜਤਾਲ ਕੀਤੀ ਜਾ ਰਹੀ ਹੈ?
ਨਹੀਂ, ਉਹ ਅੰਦਰ ਕੋਈ ਉਹਦੇ ਅਸੀਂ ਉਹਨੇ ਕਾਪੀ ਮੰਗੀ ਵੀ ਉਹਦੀ ਕਾਪੀ ਦਿਓ ਸਾਨੂੰ, ਤੇ ਉਹ ਮੇਰੇ ਖਿਆਲ ਨਾਲ ਜਿਹੜੀ ਉਹ ਕੈਮਰੇ ਦੀ ਤੇ ਹੁਣ ਵੇਖੋ ਅਜੇ ਉਹ ਅਸੀਂ ਵੀ ਬਾਹਰ ਹੀ ਸੀਗੇ ਤੇ ਉਹ ਅੰਦਰ ਉਹ ਹੀ ਹੈ, ਤੇ ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਪ੍ਰਗਟ ਸਿੰਘ ਦੇ ਘਰ ਦੇ।
ਕਾਹਦੀ ਜੀ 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 ਠੀਕ ਹੈ, ਪ੍ਰਗਟ ਸਿੰਘ ਨਾਲ ਖੁਦ ਨਾਲ ਰਾਬਤਾ ਹੋਇਆ ਤੁਹਾਡਾ ਹੁਣ ਤੱਕ?
ਨਹੀਂ, ਪ੍ਰਗਟ ਸਿੰਘ ਨਾਲ ਨਹੀਂ ਸਾਡਾ ਕੋਈ ਰਾਬਤਾ ਹੈ।
ਇੱਕ ਹੋਰ ਹਰਗੋਬਿੰਦਪੁਰ ਵੀ ਰੇਡ ਹੋ ਰਹੀ ਹੈ, ਉਹਦੇ ਵਿੱਚ ਵੀ ਕਹਿ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ।
ਨਹੀਂ, ਅੰਮ੍ਰਿਤਪਾਲ ਦੇ ਸਮਰਥਕ ਤੇ ਪੂਰੀ ਦੁਨੀਆ 'ਚ ਹੀ ਹੈ ਜੀ।
ਜੀ ਨਹੀਂ, ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧਿਤ।
ਤੇ ਉਹਦੇ 'ਚ ਹੋ ਸਕਦਾ ਕਿ ਪਤਾ ਇਹ ਸਾਨੂੰ ਇੰਨਾ ਸਾਨੂੰ ਪਤਾ ਸੀ ਕਿ ਉੱਥੇ ਕਿਉਂਕਿ ਉੱਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ, ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ 'ਚ ਸਾਨੂੰ ਅਜੇ ਕੋਈ ਜਾਣਕਾਰੀ।